ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸਿਆਣਿਆਂ ਨੇ ਕਹਾਵਤ ਜਿਹੜੀ ਇਹ ਕਹੀ ਹੈ ਕਿ ਕਰ ਭਲਾ ਹੋ ਭਲਾ ਤੇ ਅੰਤ ਭਲੇ ਦਾ ਭਲਾ। ਅਗਰ ਕਿਸੇ ਦਾ ਆਪਾਂ ਭਲਾ ਕਰਦੇ ਹਾਂ ਤੇ ਪ੍ਰਮਾਤਮਾ ਆਪਣਾ ਵੀ ਭਲਾ ਕਰਦਾ ਹੈ। ਅਜਿਹੀ ਕਹਾਵਤ ਤੇ ਅੱਜ ਇੱਕ ਗਰੀਬ ਪਰਿਵਾਰ ਨੂੰ ਸਾਰੇ ਹੀ ਲੋਕਾਂ ਦੀ ਲੋੜ ਹੈ, ਸਾਰੇ ਹੀ ਸੱਜਣਾ ਦੀ ਲੋੜ ਹੈ। ਇੱਕ ਪਰਿਵਾਰ ਜਿਹੜਾ ਜਿਨ੍ਹਾਂ ਕੋਲ ਆਪਦਾ ਮਕਾਨ ਤੱਕ ਨਹੀਂ ਹੈਗਾ, ਉਹ ਪਰਿਵਾਰ ਜਿਨ੍ਹਾਂ ਕੋਲ ਨਾ ਆਪਦਾ ਮਕਾਨ ਰਹਿਣ ਨੂੰ ਹੈ, ਨਾ ਉਹਨਾਂ ਕੋਲ ਅੱਜ ਦੇ ਟਾਈਮ 'ਚ ਪੈਸਾ ਹੈ ਔਰ ਨਾ ਹੀ ਉਹਨਾਂ ਕੋਲ ਇਲਾਜ ਕਰਵਾਉਣ ਵਾਸਤੇ ਕੋਈ ਕਾਰਡ ਉਪਲਬਧ ਹੈ। ਨਾ ਉਹਨਾਂ ਕੋਲ ਪੰਜ ਲੱਖ ਵਾਲਾ ਕਾਰਡ ਹੈ, ਆਯੁਸ਼ਮਾਨ ਕਾਰਡ ਹੈਗਾ, ਨਾ ਹੀ ਉਹਨਾਂ ਦੇ ਕੋਲ ਮਕਾਨ ਹੈਗਾ। ਤੇ ਉਹਨਾਂ ਦਾ ਬੱਚਾ ਜਿਹੜਾ ਪਿਛਲੇ ਦਿਨੀ ਇੱਕ ਮਜ਼ਦੂਰੀ ਕਰਦੇ ਟਾਈਮ ਕਿਸੇ ਭਰਾ ਦੇ ਮਜ਼ਦੂਰੀ ਕਰ ਰਿਹਾ ਸੀ ਤੇ ਉਹ ਤੋਂ ਛੱਤ ਤੋਂ ਡਿੱਗ ਜਾਂਦਾ ਹੈ ਤੇ ਅੱਜ ਉਹਨਾਂ ਨੂੰ ਪਰਿਵਾਰ ਨੂੰ ਜ਼ਰੂਰਤ ਹੈ ਸਮਾਜ ਸੇਵੀਆਂ ਦੀ। ਸਮਾਜ ਸੇਵੀ ਬੜੇ ਬੜੇ ਵੱਡੇ ਪਏ ਨੇ, ਇੱਕ ਸਕਿੰਟ ਦੇ ਵਿੱਚ ਜਿਹੜੀ ਮਦਦ ਕਰ ਸਕਦੇ ਨੇ। ਤੇ ਉਸ ਪਰਿਵਾਰ ਦੇ ਅਸੀਂ ਅੱਜ ਘਰ ਪੁੱਜੇ ਹਾਂ, ਜਿਹੜਾ ਉਹ ਘਰ ਰਹਿ ਰਹੇ ਨੇ। ਇੱਕ ਸਰਕਾਰੀ ਬਿਲਡਿੰਗ ਹੈ ਜਿਹੜੀ ਕਿ ਖਸਤਾ ਹਾਲਤ ਦੇ ਵਿੱਚ ਪਈ ਹੋਈ ਸੀ ਤੇ ਉਸ ਬਿਲਡਿੰਗ ਤੇ ਜਿਹੜਾ ਉਹਨਾਂ ਨੇ ਆਪਣਾ ਗੁਜ਼ਾਰਾ ਕਰ ਰਹੇ ਨੇ। ਤੇ ਦੋ ਤਿੰਨ ਭਾਈ ਸੀ, ਉਹਨਾਂ ਵਿੱਚੋਂ ਇੱਕ ਭਾਈ ਜਿਹੜਾ ਅੱਜ ਮੌਤ ਦੀ ਜਿਹੜੀ ਜੰਗ ਲੜ ਰਿਹਾ ਹੈ, ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਇਹ ਉਹ ਮਾਤਾ ਜੀ ਨੇ, ਉਹਦੀ ਤਸਵੀਰ ਤੁਸੀਂ ਦੇਖ ਲਓ। ਇਹ ਮਾਤਾ ਜੀ ਨੇ, ਇਹਨਾਂ ਦਾ ਬੇਟਾ ਸੀ, ਉਹ ਬੇਟਾ ਜਿਹੜਾ ਅੱਜ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਮਾਤਾ ਜੀ, ਕੀ ਹੋਇਆ ਤੁਹਾਡੇ ਬੇਟੇ ਨੂੰ ਤੇ ਕਾਰਨ ਕੀ ਬਣਿਆ ਸਾਰਾ?
ਉਹ ਜੀ ਕਿਸੇ ਦੇ ਗਿਆ ਸੀ ਦਿਹਾੜੀ, ਉੱਥੋਂ ਡਿੱਗ ਪਿਆ ਹੈ।
ਹੂੰ ਹੂੰ ਹੂੰ
ਉੱਥੋਂ ਬਹੁਤ ਜ਼ਿਆਦਾ ਸੱਟ ਲੱਗ ਗਈ ਸਿਰ ਤੇ।
ਹੂੰ
ਅਸੀਂ ਇੱਥੇ ਹਸਪਤਾਲ ਲੈ ਕੇ ਗਏ, ਇੱਥੇ ਮਾੜਾ ਮੋਟਾ ਪੂੰਝਿਆ ਸਵਾਰਿਆਂ ਨੇ ਵੀ।
ਹੂੰ
ਫਿਰ ਉਹਨਾਂ ਫਰੀਦਕੋਟ ਸਾਨੂੰ ਭੇਜਿਆ।
ਹੂੰ
ਇੱਥੇ ਇਲਾਜ ਨਹੀਂ ਹੋਇਆ। ਫਰੀਦਕੋਟ ਭੇਜਿਆ ਨੇ ਤੇ ਉੱਥੇ ਵੀ ਨਹੀਂ ਇਲਾਜ ਹੋਇਆ। ਉਹਨਾਂ ਨੇ ਕਸਕਰਾ ਕੀਤਾ ਹੈ ਤੇ ਸਿਰ ਦੀ ਸੱਟ ਬਾਹਲੀ ਸੀ ਤੇ ਉਹਨਾਂ ਨੇ ਉਹ ਕੀਤੀ ਸਕੈਨ ਸਕੈਨ ਕੀਤੀ ਨੇ ਤੇ ਉੱਥੇ ਵੀ ਨਹੀਂ ਕੋਈ ਵੱਸ ਚੱਲਿਆ।
ਹੂੰ ਹੂੰ
ਫਿਰ ਉਹਨਾਂ ਬਠਿੰਡੇ ਭੇਜਿਆ ਸਾਨੂੰ। ਬਠਿੰਡੇ ਫਿਰ ਸਾਨੂੰ ਉੱਥੇ ਵੀ ਨਹੀਂ ਦਾਖਲ ਮੇਰੇ ਮੁੰਡੇ ਨੂੰ ਕੀਤਾ ਨੇ।
ਹੂੰ
ਉੱਥੇ ਆਂਦੇ ਸੀ ਬੈੱਡ ਨਹੀਂ ਹੈਗੇ ਤੇ ਇੱਥੇ ਉੱਥੇ ਵੀ ਨਹੀਂ ਕੀਤਾ।
ਹੂੰ
ਫਿਰ ਅਸੀਂ ਉੱਥੇ ਲੈ ਕੇ ਗਏ ਹਾਂ।
ਹੂੰ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੈ?
ਪ੍ਰਾਈਵੇਟ, ਹਾਂ, ਪ੍ਰਾਈਵੇਟ ਲੈ ਕੇ ਗਏ ਹਾਂ। ਅਸੀਂ ਗਰੀਬ ਬੰਦੇ ਕੀ ਕਰੀਏ ਆ, ਇੰਨੀ ਸਾਡੇ ਕੋਲ ਪਹੁੰਚ ਨਹੀਂ ਗਏ।
ਹੂੰ
ਬੈਠੇ ਅਸੀਂ ਕਿੱਥੇ ਬੈਠੇ, ਕਿਹੜੀ ਥਾਂ 'ਚ ਬੈਠੇ ਆ ਹੈਂ।
ਹੂੰ ਤੇ ਕਿੰਨੇ ਕੁ ਪੈਸੇ ਡਾਕਟਰਾਂ ਨੇ ਮੰਗੇ ਆ ਇਲਾਜ ਵਾਸਤੇ?
ਡਾਕਟਰ ਤਾਂ ਪੈਸੇ ਬਹੁਤ ਜ਼ਿਆਦਾ ਮੰਗੀ ਜਾਂਦੇ ਨੇ, ਰੋਜ਼ ਦਾ ਪੰਦਰਾਂ ਹਜ਼ਾਰ ਵੀਹ ਹਜ਼ਾਰ ਮੰਗੀ ਜਾਂਦੇ ਨੇ, ਬੈੱਡ ਦਾ ਖਰਚਾ, ਦਵਾਈ ਦਾ ਖਰਚਾ।
ਹੂੰ ਹੂੰ ਠੀਕ ਹੈ।
ਹੁਣ ਸਾਡੇ ਕੋਲ ਤਾਂ ਕਾਟ ਕੂਟ ਵੀ ਨਹੀਂ ਹੈਗਾ, ਨਾ ਸਾਡਾ ਬਣਿਆ ਹੈ।
ਹੂੰ
ਤੇ ਕੀ ਅਸੀਂ ਹੁਣ ਲਾਈਏ, ਕਿੱਥੋਂ ਲਾਈਏ ਫੜ ਫੜ ਕੇ, ਗਰੀਬ ਬੰਦੇ ਹਾਂ ਅਸੀਂ।
ਹੂੰ ਕੀ ਅਪੀਲ ਕਰਦੇ ਹੋ ਸਮਾਜਿਕ ਸੰਸਥਾਵਾਂ ਨੂੰ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਹਾਂ, ਲੋਕਾਂ ਵੀ ਜਿੰਨੀ ਹੁੰਦੀ ਕਿਸੇ ਕੋਲੋਂ ਸਾਨੂੰ ਮਦਦ ਕਰਨ, ਮੇਰੇ ਬੱਚੇ ਨੂੰ ਬਚਾਈਏ,
ਹੂੰ ਬਿਲਕੁਲ ਜੀ, ਇੱਥੇ
ਤਾਂ ਕਿ ਤੁਹਾਡਾ ਮੁੰਡਾ ਘਰੇ ਆ ਜਾਏ।
ਮੇਰਾ ਮੁੰਡਾ ਘਰੇ ਆ ਜਾਏ।
ਸਮਾਜ ਸੇਵੀ ਸੰਸਥਾ ਸੂਰਮੇ ਪੰਜਾਬ ਸੂਰਮੇ ਜਥੇਬੰਦੀ ਦੇ ਵੀ ਅ, ਮੈਂਬਰ ਪਹੁੰਚੇ ਨੇ। ਬਾਈ ਜੀ, ਹਮੇਸ਼ਾ ਲੋਕਾਂ ਦੇ ਨਾਲ ਖੜਦੇ ਹੋ, ਅੱਜ ਇਸ ਗਰੀਬ ਪਰਿਵਾਰ ਦੇ ਨਾਲ ਤੁਸੀਂ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਕੀ ਇਹਨਾਂ ਲਈ ਉਹ ਉਪਰਾਲਾ ਕਰਨ ਜਾ ਰਹੇ ਹੋ?
ਸਾਡੇ ਤਾਂ ਥਾਂ ਵੀ ਨਹੀਂ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਹੀ ਮੈਨੂੰ ਪਤਾ ਲੱਗਿਆ, ਮੇਰੇ ਨਿੱਕੂ ਵੀਰ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਇਦਾਂ ਕਰਕੇ ਇੱਕ ਮਜ਼ਦੂਰ ਮਜ਼ਦੂਰੀ ਕਰਨ ਲਈ ਗਿਆ ਸੀਗਾ ਤੇ ਜਿਹੜੇ ਘਰ ਦੇ ਵਿੱਚ ਗਿਆ ਸੀ ਉਹਨਾਂ ਦੀ ਖਸਤਾ ਹਾਲ ਦੀ ਵਿੱਚ ਬਿਲਡਿੰਗ ਸੀਗੀ ਤੇ ਉੱਤੋਂ ਛੱਤ ਦੇ ਉਹਨਾਂ ਨੇ ਕੋਈ ਆਪਦਾ ਕੰਮ ਕਰਵਾਉਣਾ ਸੀ ਤੇ ਜਦੋਂ ਹੀ ਉਹ ਵੀਰ ਛੱਤ ਦੇ ਉੱਪਰ ਜਾਂਦਾ ਹੈ ਤੇ ਉੱਦਾਂ ਹੀ ਬਾਲਾ ਟੁੱਟਦਾ ਔਰ ਸਿੱਧਾ ਆ ਕੇ ਨੀਚੇ ਜ਼ਮੀਨ ਤੇ ਗਿਰਦਾ ਤੇ ਜਿਹਦੀ ਕਿ ਇੱਕ ਸਿਰ ਦੇ ਵਿੱਚ ਸੱਟ ਲੱਗਦੀ ਹੈ ਤੇ ਉਹਨੂੰ ਮੇਰੇ ਹਿਸਾਬ ਨਾਲ ਇੱਕ ਨਿਊਰੋ ਦਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਜਿੱਦਾਂ ਆਪਾਂ ਕੋਮਾ ਕਹਿ ਲਈਏ ਜਾਂ ਕੋਈ ਵੀ ਲਾ ਲਈਏ ਹਨਾ, ਉਹਦਾ ਇਲਾਜ ਹੁੰਦਾ ਹੋਣਾ। ਤੇ ਮੈਂ ਇੱਕ ਨਾਕਾਮੀ ਕਵਾਂਗਾ ਇੱਕ ਸਰਕਾਰੀ ਹਸਪਤਾਲਾਂ ਦੀ, ਜਿਹੜੀ ਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਜੀ ਸਾਡੇ ਹਸਪਤਾਲਾਂ ਦੇ ਵਿੱਚ ਇੱਦਾਂ ਦਾ ਟਰੀਟਮੈਂਟ ਹੈ ਜੀ ਗਰੀਬਾਂ ਦਾ, ਉਹ ਅਸੀਂ ਸੇਵਾ ਕਰ ਰਹੇ ਹਾਂ, ਇੱਦਾਂ ਦੀ ਸੇਵਾ ਕਰ ਰਹੇ ਹਾਂ। ਪਹਿਲਾਂ ਉਹਨਾਂ ਨੇ ਫਰੀਦਕੋਟ ਰੈਫਰ ਕੀਤਾ ਜੀ, ਫਰੀਦਕੋਟ ਦੇ ਵਿੱਚ ਕੋਈ ਉਹਨਾਂ ਨੂੰ ਉਸ ਚੀਜ਼ ਦਾ ਹੱਲ ਨਹੀਂ ਮਿਲਿਆ ਵੀ ਇਹਨਾਂ ਦਾ ਹੋਇਆ ਕੀ ਹੈ। ਪਹਿਲਾਂ ਤਾਂ ਦੇਖੋ ਵੀ ਕਿੱਡੀ ਸ਼ਰਮਨਾਕ ਗੱਲ ਹੈ, ਸਕੈਨ ਦੇ ਵਿੱਚ ਜਦੋਂ ਕਿ ਕਲੀਅਰ ਹੁੰਦਾ ਵੀ ਇਹਨਾਂ ਨੂੰ ਨਿਊਰੋ ਦਾ ਕੋਈ ਸਿਸਟਮ ਹੋਊਗਾ ਹਨਾ। ਉਸ ਤੋਂ ਬਾਅਦ ਇਹਨਾਂ ਨੇ ਏਮਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕੀਤਾ। ਏਮਸ ਨੇ ਇੰਨੀ ਕੁ ਗੱਲ ਕਹਿ ਕੇ ਇਹਨਾਂ ਨੂੰ ਟਰਕਾਤਾ ਵੀ ਸਾਡੇ ਕੋਲੇ ਸਿਰਫ ਵੀ ਜੀ ਇੱਕ ਤੁਹਾਡੇ ਕੋਲੇ ਵੈਂਟੀਲੇਟਰ ਹੀ ਹੈ ਨਹੀਂਗਾ ਤਾਂ ਤੁਸੀਂ ਕੀ ਲੋਕਾਂ ਦੀ ਯਾਰ ਸੇਵਾ ਕਰ ਲੋਗੇ? ਕੀ ਇੰਨੀਆਂ ਇੰਨੀਆਂ ਵੱਡੀਆਂ ਬਿਲਡਿੰਗਾਂ ਬਿਲਡਿੰਗਾਂ ਬਣਾਉਣ ਨੂੰ ਆਪਣੇ ਕੋਲੇ ਪੈਸਾ ਆਉਂਦਾ ਹੈ ਤੇ ਇੱਕ ਗਰੀਬ ਪਰਿਵਾਰਾਂ ਨੂੰ ਸਾਨੂੰ ਇਲਾਜ ਦੇਣ ਵਾਸਤੇ ਨਾ ਤਾਂ ਵੈਂਟੀਲੇਟਰ ਨੇ ਔਰ ਨਾ ਹੀ ਪੁਖਤਾ ਸਾਡੇ ਕੋਲ ਡਾਕਟਰ, ਨਾ ਹੀ ਉਹਨਾਂ ਨੂੰ ਦਵਾਈਆਂ ਦੇਣ ਵਾਸਤੇ ਕੋਈ ਚੀਜ਼ ਹੈਗੀ ਹੈ। ਇਹ ਜਿਹੜੀਆਂ ਸਰਕਾਰਾਂ ਨੇ ਇਹ ਝੂਠੇ ਲਾਰੇ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ, ਬਿਲਡਿੰਗਾਂ ਵੱਡੀਆਂ ਇਸ ਕਰਕੇ ਬਣਾਈਆਂ ਜਾਂਦੀਆਂ ਵੀ ਉਹਨਾਂ ਵਿੱਚ ਸਰਕਾਰਾਂ ਦਾ ਜਿਹੜਾ ਗਬਨ ਹੁੰਦਾ, ਜਿਹੜਾ ਉਹਨਾਂ ਨੂੰ ਆਪਾਂ ਠੇਕਾ ਲਾ ਲੈਂਦੇ ਹਾਂ ਨਾ, ਉਹ ਠੇਕੇ ਦੇ ਵਿੱਚ ਇਹਨਾਂ ਨੇ ਵੱਡੇ ਪੈਸੇ ਬਣਾਉਣੇ ਨੇ। ਜੇ ਆਪਾਂ ਉਹ ਐਡੀਆਂ ਵੱਡੀਆਂ ਬਿਲਡਿੰਗਾਂ ਬਣਾ ਸਕਦੇ ਹਾਂ, ਕਿ ਉਹਨਾਂ ਹਸਪੀਟਲਾਂ ਦੇ ਵਿੱਚ ਆਪਾਂ ਦਸ ਵੀਹ ਵੈਂਟੀਲੇਟਰ ਨਹੀਂ ਲਿਆ ਕੇ ਰੱਖ ਸਕਦੇ ਵੀ ਜਿੱਥੇ ਆ ਕੇ ਗਰੀਬ ਦਾ ਇਲਾਜ ਕਰਵਾਉਣ? ਔਰ ਦੂਜੇ ਪਾਸੇ ਗੱਲ ਲੈ ਕੇ ਆਉਣਾ ਮੈਂ, ਦੂਜੇ ਪਾਸੇ ਗੱਲ ਲੈ ਕੇ ਆਉਣਾ ਵੀ ਸਰਕਾਰ ਕਹਿੰਦੀ ਜੀ ਪੰਜ ਲੱਖ ਵਾਲਾ ਜਿਹੜਾ ਸਾਡਾ ਕਾਰਡ ਹੈ ਉਹ ਫ੍ਰੀ ਹੈ, ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਗਰੀਬ ਪਰਿਵਾਰ ਦਾ ਜਿਹੜਾ ਰਾਸ਼ਨ ਕਾਰਡ ਕੱਢ ਦਿੱਤਾ ਜਾਂਦਾ। ਦੇਖੋ ਵੀ ਇੱਕ ਅਮੀਰ ਲੋਕਾਂ ਦੇ ਕੋਲੇ ਰਾਸ਼ਨ ਕਾਰਡ ਨੇ, ਉਹਨਾਂ ਦੇ ਇਲਾਜ ਦੇ ਕਾਰਡ ਵੀ ਬਣੇ ਹੋਏ ਨੇ, ਨਾਲੇ ਕਿ ਉਹ ਸਮਰੱਥ ਹੁੰਦੇ ਨੇ ਇਲਾਜ ਕਰਾਉਣ ਵਾਸਤੇ, ਤੇ ਜਿਹੜੇ ਗਰੀਬ ਪਰਿਵਾਰਾਂ ਤੱਕ ਸਰਕਾਰ ਦੀਆਂ ਪਾਲਿਸੀਆਂ ਨੇ ਉਹ ਪਹੁੰਚ ਹੀ ਨਹੀਂ ਪਾਉਂਦੀਆਂ ਗੀਆਂ। ਤੇ ਮੈਂ ਇੱਕ ਗੱਲ ਹੋਰ, ਭਗਵੰਤ ਮਾਨ ਸਾਹਿਬ ਜੀ ਨੇ ਗੱਲ ਕਹੀ ਸੀ ਵੀ ਤੁਹਾਡਾ ਕਿਤੇ ਕੋਈ ਨਹੀਂ ਲੱਗੂਗਾ ਕਾਰਡ ਜਾਂ ਸਿੱਧਾ ਆਧਾਰ ਕਾਰਡ ਤੇ ਜਾਓ ਤੇ ਆਪਣਾ ਇਲਾਜ ਕਰਾਓ, ਉਹ ਫੇਲ ਹੈ, ਸਿੱਧਾ ਫੇਲ ਹੈ। ਵੀ ਆਪਾਂ ਕਹਿ ਲਈਏ ਵੀ ਹੁਣ ਡਾਕਟਰ ਜਿੱਦਾਂ ਉਹਨਾਂ ਨੇ ਕਿਹਾ ਵੀ ਸਾਡੇ ਕੋਲੇ ਹੈ ਹੀ ਨਹੀਂ ਕੋਈ ਸਿਸਟਮ ਹੀ। ਉਸ ਤੋਂ ਬਾਅਦ ਗਰੀਬ ਪਰਿਵਾਰ ਇੱਕ ਆਪਦੇ ਮੁੰਡੇ ਦੀ ਜਾਨ ਬਚਾਉਣ ਵਾਸਤੇ ਬਠਿੰਡਾ ਨਿਊਰੋ ਸਪਾਈਨ ਦੇ ਵਿੱਚ ਜਾ ਕੇ ਐਡਮਿਟ ਕਰਾਉਂਦੇ ਨੇ, ਜਿਹੜਾ ਕਿ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੈ। ਚਲੋ ਜੋ ਵੀ ਹੋ ਗਿਆ, ਹਰੇਕ ਨੂੰ ਮਰਦੇ ਨੂੰ ਆਪਣਾ ਜੀਅ ਤਾਂ ਬਚਾਉਣ ਦੀ ਜ਼ਰੂਰਤ ਹੈਗੀ, ਉਹਨਾਂ ਨੂੰ ਕਿਤੇ ਵੀ ਚੱਲਿਆ ਵਾ ਚਾਰਾ ਆਪਣਾ ਆਪ ਉਹਨਾਂ ਦਾ ਬਚਾਉਣਗੇ। ਤੇ ਮੈਂ ਦਰਖਾਸਤ ਕਰਾਂਗਾ ਸਾਰੀ ਸੰਗਤ ਨੂੰ ਵੀ ਇਹ ਪਰਿਵਾਰ ਹੈ, ਜੇ ਕਿਸੇ ਵੀਰ ਨੇ ਸਿੱਧਾ ਆ ਕੇ ਮਦਦ ਕਰਨੀ, ਸਿੱਧਾ ਆ ਕੇ ਕਰ ਸਕਦਾ ਹੈ। ਔਰ ਸਾਰਿਆਂ ਨੂੰ ਮੇਰੇ ਬਾਰੇ ਪਤਾ ਹੀ ਹੈ, ਜਤਿੰਦਰ ਜਨਤਾ ਬਣਾਉਣ ਵਾਲਾ ਸੂਰਮਾ ਪੰਜਾਬ ਦਾ ਮੈਂ ਮੁਖੀ ਹਾਂ। ਤੇ ਜਿਹੜੇ ਮੇਰੇ ਵੀਰ ਆ ਕੇ ਸੇਵਾ ਕਰਨ ਜਾਂਦੇ, ਪਹਿਲੀ ਗੱਲ ਤੇ ਕਿਸੇ ਦੀ ਜਾਨ ਬਚਾਉਣੀ ਸਭ ਤੋਂ ਵੱਡਾ ਧਰਮ ਹੈ। ਆਪਾਂ ਗੁਰਦੁਆਰਿਆਂ ਦੇ ਵਿੱਚ ਦਾਨ ਕਰਦੇ ਹਾਂ, ਉਹ ਠੀਕ ਹੈ ਯਾਰ, ਇੱਕ ਆਪਣੀ ਧਾਰਮਿਕ ਪਰੰਪਰਾ ਹੈ, ਪਰ ਵੱਡਾ ਦਾਨ ਉਹ ਹੈ, ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਸੀਗਾ ਗਰੀਬ ਦੀ ਮੂੰਹ ਗੁਰੂ ਦਾ ਗੋਲਕ, ਹਨਾ ਜੀ। ਤੇ ਉੱਦਾਂ ਹੀ ਮੈਂ ਕਹਾਂਗਾ ਵੀ ਭਰਾਵੋ ਆ ਕੇ ਇਹਨਾਂ ਦੀ ਆਪਾਂ ਬਾਂਹ ਫੜੀਏ, ਇਹਨਾਂ ਦੀ ਮਦਦ ਕਰੀਏ, ਦਸਵੰਧ ਥੋੜ੍ਹਾ ਥੋੜ੍ਹਾ ਕਰੀਏ। ਆਪਣੇ ਜਿੱਥੇ ਵੀ ਮੇਰੇ ਵੀਰ ਵੀਡੀਓ ਦੇਖਦੇ ਪਏ, ਇਹ ਚੈਨਲ ਨੂੰ ਫੋਲੋ ਕਰਿਓ ਔਰ ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ, ਵੀ ਜਿਹੜੇ ਵੀਰ ਦਾਨੀ ਸੱਜਣਾ ਤੱਕ ਇਹ ਵੀਡੀਓ ਸਾਡੀ ਪਹੁੰਚ ਸਕੇ। ਤੇ ਮੇਰਾ ਵੀਰ ਇਹ ਐਡਰੈਸ ਜਿਹੜਾ ਹੈ, ਇਹ ਸ਼ਰੀਆਂ ਵਾਲਾ ਰੋਡ ਤੇ ਜਿਹੜੇ ਆਪਣੇ ਵਾਟਰ ਬਾਕਸ ਦੀ ਟੈਂਕੀ ਬਣੀ ਹੈ, ਉਹਦੇ ਨਾਲ ਹੀ ਮਾਤਾ ਜੀ ਦਾ ਘਰ ਹੈ। ਤੇ ਮੈਂ ਵੀਰਿਓ ਤੁਹਾਨੂੰ ਦਰਖਾਸਤ ਕਰਾਂਗਾ ਵੀ ਤੁਸੀਂ ਜਿੰਨਾ ਵੀ ਦਸਵੰਧ ਹੋ ਸਕਦਾ ਆਪਣਾ, ਕੋਈ ਸੌ, ਪੰਜਾਹ, ਦੋ ਸੌ, ਪੰਜ ਸੌ, ਹਜ਼ਾਰ, ਜਿੱਦਾਂ ਵੀ ਤੁਹਾਡੀ ਕੋਈ ਸ਼ਰਧਾ ਹੈ, ਤੇ ਆਪਾਂ ਇਹਨਾਂ ਦਾ ਇਲਾਜ ਕਰਵਾਈਏ, ਇੱਕ ਮਾਂ ਦਾ ਆਪਾਂ ਬੇਟਾ ਬਚਾਈਏ। ਇਹਨਾਂ ਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਆ ਤੇ ਇਕੱਲਾ ਹੀ ਕਮਾਉਣ ਵਾਲਾ ਹੈ, ਜਿਹੜਾ ਕਿ ਅੱਜ ਜ਼ਿੰਦਗੀ ਦੀ ਆਪਦੀ ਲੜਾਈ ਲੜ ਰਿਹਾ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਭਰਾਵਾਂ ਨੂੰ ਫੇਰ ਕਵਾਂਗਾ ਵੀ ਛੋਟੀ ਛੋਟੀ ਸੇਵਾ ਕਰਕੇ ਆਪਾਂ ਇਹਨਾਂ ਦਾ ਜ਼ਰੂਰ ਆਪਾਂ ਇਲਾਜ ਕਰਾਈਏ। ਇੰਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਗੂਗਲ ਪੇ ਨੰਬਰ ਉਹਨਾਂ ਦਾ ਦੱਸ ਦਿਓ, ਅਗਰ ਜਿਨ੍ਹਾਂ ਨੇ ਕੋਈ ਦਾਨ ਦਕਸ਼ਨਾ ਉਹਦੇ 'ਚ ਪਾਣੀ ਹੋਵੇ, ਅਗਰ ਪਾ ਸਕਦਾ ਕੋਈ ਵੀ ਸਮਾਜ ਸੇਵੀ ਭਾਈ।
ਦੱਸਣਗੇ ਉਹਨਾਂ ਨੂੰ ਮੈਨੂੰ।
ਮੈਂ ਪਰਿਵਾਰ ਦਾ ਹੀ ਗੂਗਲ ਪੇ ਨੰਬਰ ਵੀਰੇ ਦੇ ਰਿਹਾ ਤੇ ਜ਼ਰੂਰ ਪਾਇਓ, ਕਿਉਂ ਥੋੜ੍ਹੀ ਥੋੜ੍ਹੀ ਸੇਵਾ ਦੇ ਕਰਨ ਦੇ ਨਾਲ ਇੱਕ ਜ਼ਿੰਦਗੀ ਬਚਦੀ ਹੋਵੇ ਤੇ ਮੈਂ ਕਹਿੰਦਾ ਵੀ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੁੰਦਾਗਾ। ਮੋਬਾਈਲ ਨੰਬਰ ਵੀਰੇ ਨੋਟ ਕਰ ਲਿਓ, ਸਤਾਨਵੇਂ ਅੱਠ ਸੌ ਦਸ ਪਚਾਨਵੇਂ ਅੱਠ ਸੌ ਪਚਾਸੀ, ਇਹ ਪਰਿਵਾਰ ਦਾ ਨੰਬਰ ਹੈ ਜੀ। ਭੋਲਾ ਕਰਕੇ ਇਦਾਂ ਕਰਕੇ ਨੰਬਰ ਇਹਨਾਂ ਦਾ ਨਾਮ ਸ਼ੋ ਹੋਊਗਾ। ਤੇ ਪਲੀਜ਼ ਕਿਰਪਾ ਕਰਕੇ ਇੱਕ ਮਾਂ ਦਾ ਦਰਦ ਸੁਣਿਓ, ਇੱਕ ਭਰਾ ਦੀ ਅਰਜ਼ ਸੁਣਿਓ, ਮੇਰੀ ਵੀ ਅਰਜ਼ ਸੁਣਿਓ, ਔਰ ਪਰਮਾਤਮਾ ਵੀ ਇਸ ਗੱਲ ਦੇ ਨਾਲ ਤੁਹਾਨੂੰ ਦੁੱਗਣਾ ਫਲ ਦਊਗਾ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ ਇੱਕ ਸੁੱਖ ਮਿਲੂਗਾ ਅਗਰ ਤੁਸੀਂ ਇਸ ਗਰੀਬ ਪਰਿਵਾਰ ਦੀ ਮਦਦ ਕਰਦੇ ਹੋ। ਤੇ ਬਹੁਤ ਬਹੁਤ ਮੈਂ ਧੰਨਵਾਦ ਹੋਵਾਂਗਾ। ਗੁਰਬਾਣੀ ਮਹਾਰਾਜ ਦੀ ਚੱਲ ਰਹੀ ਹੈ ਤੇ ਇਹਦੀ ਹਜ਼ੂਰੀ ਦੇ ਵਿੱਚ ਵੀ ਅਸੀਂ ਮਹਾਰਾਜ ਦੀ ਹਜ਼ੂਰੀ ਵਿੱਚ ਕਵਾਂਗੇ ਵੀ ਅਸੀਂ ਵੀ ਜਿੰਨੇ ਜੋਗੇ ਹੋਏ ਇਸ ਪਰਿਵਾਰ ਦਾ ਅਸੀਂ ਜ਼ਰੂਰ ਸਹਿਯੋਗ ਕਰਾਂਗੇ।
ਡਾਕਟਰ ਸਾਹਿਬ, ਦੇਖੋ, ਸਰਕਾਰੀ ਹਸਪਤਾਲਾਂ ਦੇ ਵਿੱਚ ਵੈਂਟੀਲੇਟਰ ਉਪਲਬਧ ਨਹੀਂ ਹੈ ਤੇ ਮਜਬੂਰੀ ਵਸ਼ ਜਿਹੜਾ ਕੀ ਹੈ ਪਰਿਵਾਰ ਨੂੰ ਆਪਦਾ ਬੱਚਾ ਪ੍ਰਾਈਵੇਟ ਹਸਪਤਾਲ 'ਚ ਐਡਮਿਟ ਕਰਵਾਉਣਾ ਪਿਆ। ਕੀ ਦੇਖਦੇ ਹੋ ਕਿ ਸਰਕਾਰ ਦੀਆਂ ਨਾਕਾਮੀਆਂ ਨੇ ਕਿ ਇਦਾਂ ਨਹੀਂ ਹੋਣਾ ਚਾਹੀਦਾ, ਕਿ ਸਰਕਾਰ ਨੂੰ ਵੀ ਚਾਹੀਦਾ ਕਿ ਇਦਾਂ ਦੇ ਗਰੀਬ ਪਰਿਵਾਰਾਂ ਦੀ ਮਦਦ ਹੋਣੀ ਚਾਹੀਦੀ ਹੈ ਪਹਿਲ ਦੇ ਆਧਾਰ ਤੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ Live punjab tv ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੀ ਤੁਸੀਂ ਜਿਹੜੀ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਲੋੜ ਪੈਂਦੀ ਹੈ, ਕੋਈ ਵੀ ਮਜਬੂਰ ਹੁੰਦੇ ਨੇ, ਕੋਈ ਬੇਸਹਾਰਾ ਹੁੰਦੇ ਨੇ, ਉਹਨਾਂ ਦੀ ਤੁਸੀਂ ਆਵਾਜ਼ ਜਿਹੜੀ ਜਿਹੜੀ ਇਹਨਾਂ ਵਿਚਾਰਿਆਂ ਦੀ ਆਵਾਜ਼ ਤੁਸੀਂ ਅੱਗੇ ਪਹੁੰਚਾਉਂਦੇ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਦੂਸਰੀ ਗੱਲ ਹੈ, ਵੇਖੋ ਜੀ, ਮੈਂ ਇਹੀ ਗੱਲ ਆਉਂਦਿਆਂ ਨਾਲ ਹੀ ਜਤਿੰਦਰ ਵੀਰ ਜੀ ਨਾਲ ਕੀਤੀ ਹੈ ਵੀ ਇਹਨਾਂ ਨੂੰ ਸਰਕਾਰੀ ਹਸਪੀਟਲ ਦੇ ਵਿੱਚ ਹੀ ਐਡਮਿਟ ਹੋਣਾ ਚਾਹੀਦਾ ਸੀ।
ਜੋ ਕਿ ਇਹਨਾਂ ਵਿਚਾਰਿਆਂ ਨੇ ਹੁਣ ਪ੍ਰਾਈਵੇਟ ਹਸਪੀਟਲ 'ਚ ਐਡਮਿਟ ਕਰਵਾਇਆ ਹੈ। ਇਹਨਾਂ ਕੋਲ ਇੰਨੀ ਗੁੰਜਾਇਸ਼ ਵੀ ਨਹੀਂ ਹੈਗੀ ਵੀ ਪ੍ਰਾਈਵੇਟ ਜਿਹੜੇ ਆਪਣੇ ਹਸਪੀਟਲਾਂ ਦੇ ਜਿਹੜੇ ਖਰਚੇ ਚੱਲ ਸਕਣ, ਤੇ ਸਰਕਾਰ ਨੇ ਇਹਨਾਂ ਦੀ ਬਾਂਹ ਨਹੀਂ ਫੜੀ।
ਸਰਕਾਰੀ ਬਾਂਹ ਨਾ ਫੜੀ।
ਮੈਂ ਇੱਕ ਬੜੀ ਵੱਡੀ ਇੱਕ ਨਾਕਾਮੀ ਹੈ ਸਰਕਾਰ ਦੀ, ਤੇ ਜਿਹੜੀ ਮੈਂ ਕਹਾਂਗਾ ਵੀ ਜਿਹੜੀ ਮੈਡੀਕਲ ਦੇ ਵਿੱਚ ਤੇ ਜੇ ਏਮਜ਼ ਹਸਪੀਟਲ ਜਿਹੜਾ ਇੱਥੇ ਜਿਹੜਾ ਟਰੀਟਮੈਂਟ ਚੱਲਦਾ ਹੈ, ਇੱਥੇ ਸਗੋਂ ਇਲਾਜ ਵਧੀਆ ਹੋਣਾ ਚਾਹੀਦਾ ਹੈ, ਤਾਂ ਕਿ ਇਹਨਾਂ ਵਿਚਾਰਿਆਂ ਨੂੰ ਇਹਨਾਂ ਦਾ ਕਾਰਡ ਤੇ ਇਲਾਜ ਹੋ ਜਾਵੇ ਤੇ ਦਰ ਬਦਰ ਠੋਕਰਾਂ ਨਾ ਖਾਣੀਆਂ ਪੈਣ।
ਡਾਕਟਰ ਸਾਹਿਬ, ਕਾਰਡ ਵੀ ਇਹਨਾਂ ਦਾ ਜਿਹੜਾ ਕਿ ਨਹੀਂ ਬਣਿਆ, ਨਾ ਹੀ ਇਹਨਾਂ ਦਾ ਰਾਸ਼ਨ ਕਾਰਡ ਹੈ ਔਰ ਨਾ ਹੀ ਆਯੁਸ਼ਮਾਨ ਕਾਰਡ ਹੈ ਇਹਨਾਂ ਦਾ।
ਬੜੀ ਮਾੜੀ ਗੱਲ ਹੈ ਜੀ। ਵੇਖੋ, ਜਿਹੜੀ ਸਹੂਲਤ ਹੈ ਇਹ ਸਰਕਾਰ ਨੇ ਜਿਹੜੀ ਇਹ ਇਹ ਗਰੀਬਾਂ ਵਾਸਤੇ ਸਹੂਲਤ ਰੱਖੀ। ਗਰੀਬ ਬੰਦਾ ਤਾਂ ਵੇਖੋ ਰਹਿ ਜਾਂਦਾ ਤੇ ਜਿਹੜਾ ਹੁੰਦਾ ਆਪਣੇ ਮੰਨ ਲਓ ਤਗੜਾ ਬੰਦਾ, ਉਹਦਾ ਕਾਰਡ ਬਣ ਜਾਂਦਾ ਹੈ। ਹੁਣ ਅੱਜ ਇਹਨਾਂ ਨੂੰ ਮਦਦ ਦੀ ਲੋੜ ਹੈ। ਮੈਂ ਇਹੀ ਬੇਨਤੀ ਕਰਨਾ ਚਾਹਣਾ ਸਾਡੇ ਜਿਹੜੇ ਸਾਰੇ ਵੀਰਾਂ ਭੈਣ ਭਰਾਵਾਂ ਨੂੰ ਵੀ ਤੁਸੀਂ ਆਪਾਂ ਵੱਧ ਚੜ੍ਹ ਕੇ ਜਿਹੜੀ ਇਹਨਾਂ ਵਿਚਾਰਿਆਂ ਦੀ ਹੈਲਪ ਕਰੀਏ, ਤਾਂ ਕਿ ਜਿਹੜੀ ਇਹਨਾਂ ਦਾ ਬੱਚੇ ਦਾ ਇਲਾਜ ਹੋ ਸਕੇ ਤੇ ਇਹਦੀ ਜਾਨ ਬਚ ਸਕੇ ਜੀ। ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਤੇ ਇਹਨਾਂ ਦਾ ਵੇਖੋ ਜੀ ਗੂਗਲ ਪੇ ਨੰਬਰ ਹੈਗਾ ਜੀ।
ਆਹ ਨੰਬਰ ਬੋਲ ਦਿਓ।
ਕੋਈ ਵੀ ਜਿੰਨੇ ਵੀ ਵੀਰ ਹੈਗੇ, ਜਿੰਨਾ ਵੀ ਵੱਧ ਤੋਂ ਵੱਧ ਤੇ ਜਿੰਨਾ ਵੀ ਆਪਦੇ ਦਸਵੀਂ ਨੌ ਦੀ ਕਿਰਤ ਵਿੱਚੋਂ ਜਿਹੜੀ ਇਹ ਆਪਣੀ ਸੇਵਾ ਜ਼ਰੂਰ ਕੱਢੋ, ਤਾਂ ਕਿ ਇਸ ਬੱਚੇ ਦੀ ਵਿਚਾਰੇ ਦੀ ਜਾਨ ਬਚ ਸਕੇ। ਹੁਣ ਹਾਂਜੀ, ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਸਤਾਨਵੇਂ ਅੱਠ ਸੌ ਦਸ ਪਚਾਨਵੇਂ ਅੱਠ ਸੌ ਪਚਾਨਵੇਂ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਇਹ ਭੋਲਾ ਭੋਲਾ ਨਾਂ ਦਾ ਬੰਦਾ ਆਏਗਾ ਜੀ, ਉੱਪਰ ਭੋਲਾ ਨਾਮ ਆਏਗਾ, ਭੋਲਾ ਬੋਰੀਆ ਜੀ। ਹਾਂਜੀ, ਦੁਬਾਰਾ ਫਿਰ ਨੰਬਰ ਸ਼ੇਅਰ ਕਰ ਰਹੇ ਹਾਂ ਜੀ, ਸਤਾਨਵੇਂ ਅੱਠ ਸੌ ਦਸ ਪਚਾਨਵੇਂ ਅੱਠ ਸੌ ਪਚਾਨਵੇਂ ਜੀ।
ਬਿਲਕੁਲ ਜੀ, ਇੱਕ ਪਰਿਵਾਰ ਦੇ ਮਕਾਨ ਜਿਹੜਾ ਹੈ, ਬਿਲਕੁਲ ਆਪ ਮਕਾਨ ਤੁਸੀਂ ਦੇਖ ਲਓ, ਇਹ ਪਰਿਵਾਰ ਦਾ ਮਕਾਨ ਹੈ ਤੇ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ ਕਿਸੇ ਨਾ ਕਿਸੇ ਤਰ੍ਹਾਂ ਵੀ, ਚਾਹੇ ਤੁਸੀਂ ਸੌ ਰੁਪਏ ਪਾਉਂਦੇ ਹੋ, ਚਾਹੇ ਦਸ ਰੁਪਏ ਪਾਉਂਦੇ ਹੋ, ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਅਗਰ ਕਿਸੇ ਵੀਰ ਦੇ ਕੋਲ ਕੋਈ ਇਹਨਾਂ ਦੇ ਕਾਰਡ ਬਣਾਉਣ ਦੀ ਆਪਸ਼ਨ ਵੀ ਹੋਵੇ ਤਾਂ ਕਿਰਪਾ ਕਰਕੇ ਇਹਨਾਂ ਦਾ ਕਾਰਡ ਵੀ ਬਣਾ ਦਿੱਤਾ ਜਾਵੇ। ਅਗਰ ਇਹਨਾਂ ਦਾ ਕਾਰਡ ਪੰਜ ਲੱਖ ਵਾਲਾ ਬਣ ਜੇ ਤਾਂ ਉਸ ਤੋਂ ਵੱਡੀ ਕੋਈ ਗੱਲ ਨਹੀਂ ਹੈ। ਇਹਨਾਂ ਦੇ ਮੋਬਾਈਲ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਸੂਰਮੇ ਪੰਜਾਬ ਜਥੇਬੰਦੀ ਸੂਰਮੇ ਪੰਜਾਬ ਜਥੇਬੰਦੀ ਦੇ ਮੈਂ ਆਪਣੇ ਪ੍ਰਧਾਨ ਜੀ ਨੇ ਅ, ਜਤਿੰਦਰ ਕੰਬੋਜ ਜੀ, ਉਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਅਗਰ ਇਸ ਪਰਿਵਾਰ ਦੇ ਨਾਲ ਵੀ ਤੁਸੀਂ ਸੰਪਰਕ ਕਰ।